ਬਟਾਲਾ ਪੁਲਿਸ ਅਤੇ ਗੈਂਗਸਟਰ ਮੋਹਿਤ ਕਾਕਾ ਦਰਮਿਆਨ ਹੋਇਆ ਪੁਲਿਸ ਮੁਕਾਬਲਾ, ਆਹਮੋ ਸਾਹਮਣੇ ਚੱਲੀਆਂ ਗੋਲੀਆਂ। ਪੁਲਿਸ ਦੀ ਗੋਲੀ ਲੱਗਣ ਦੇ ਕਾਰਨ ਮੋਹਿਤ ਕਾਕਾ ਹੋਇਆ ਜ਼ਖਮੀ। ਬੀਤੇ ਦਿਨੀਂ ਬਟਾਲਾ ਦੇ ਠਠਿਆਰਾ ਮੁਹੱਲਾ ਵਿੱਚ ਇੱਕ ਬੰਦ ਕਮਰੇ ਵਿੱਚੋਂ ਪੁਲਿਸ ਵੱਲੋਂ ਪੰਜ ਗੈਂਗਸਟਰਾਂ ਨੂੰ ਅਸਲੇ ਸਮੇਤ ਕਾਬੂ ਕੀਤਾ ਗਿਆ ਸੀ, ਜਿਸ ਦੌਰਾਨ ਇੱਕ ਮੋਹਿਤ ਕਾਕਾ ਕੋਲੋਂ ਪੁੱਛਗਿੱਛ ਦੌਰਾਨ ਪਤਾ ਚੱਲਿਆ ਕਿ ਉਹਨਾਂ ਵੱਲੋਂ ਬਟਾਲਾ ਨਜ਼ਦੀਕ ਧਾਲੀਵਾਲ ਥਿੰਦ ਨਹਿਰ ਦੇ ਨਜ਼ਦੀਕ ਹੈਰੋਇਨ ਦੱਬੀ ਹੋਈ ਹੈ। ਪੁਲਿਸ ਜਦੋਂ ਉਸ ਨੂੰ ਲੈ ਕੇ ਉਕਤ ਜਗ੍ਹਾ ਤੇ ਪਹੁੰਚੀ ਤਾਂ ਉੱਥੇ ਉਸਨੇ ਹੈਰੋਇਨ ਦੀ ਜਗ੍ਹਾ ਤੇ ਪਿਸਟਲ ਛੁਪਾ ਕੇ ਰੱਖਿਆ ਸੀ ਅਤੇ ਉਸੇ ਪਿਸਟਲ ਦੇ ਨਾਲ ਉਸਨੇ ਪੁਲਿਸ ਪਾਰਟੀ ਤੇ ਫਾਇਰਿੰਗ ਕਰ ਦਿੱਤੀ। ਪੁਲਿਸ ਪਾਰਟੀ ਵੱਲੋਂ ਵੀ ਜਵਾਬੀ ਕਾਰਵਾਈ ਕਰਦੇ ਹੋਏ ਫਾਇਰਿੰਗ ਵਿੱਚ ਮੋਹਿਤ ਕਾਕਾ, ਜਿਸ ਦੇ ਸੱਜੀ ਲੱਤ ਤੇ ਗੋਲੀ ਲੱਗਣ ਕਾਰਨ ਉਹ ਜ਼ਖਮੀ ਹੋ ਗਿਆ। ਪੁਲਿਸ ਐਸਪੀ ਨੇ ਸਾਰੀ ਜਾਣਕਾਰੀ ਦਿੰਦੇ ਦੱਸਿਆ ਕਿ ਪੰਜੋ ਗੈਂਗਸਟਰ ਕਈ ਗੋਲੀ ਕਾਂਡ ਸਮੇਤ ਦੂਸਰੇ ਅਪਰਾਧਿਕ ਵਾਰਦਾਤਾਂ ਵਿੱਚ ਸ਼ਾਮਿਲ ਹਨ ਅਤੇ ਰਾਹੁਲ ਦਾਤਰ ਗੈਂਗ ਨਾਲ ਸੰਬੰਧਿਤ ਹਨ। ਸ਼੍ਰੀ ਰਾਧੇ ਕਲਾਥ ਹਾਊਸ ਅਤੇ ਬੁਟੀਕ, ਜਿੱਥੇ ਤੁਹਾਨੂੰ ਅਣਸੀਤੇ ਲੇਡੀ ਸੂਟ, ਰੈਡੀਮੇਡ ਸੂਟ ਅਤੇ ਬੱਚਿਆਂ ਦੇ ਰੈਡੀਮੇਡ ਕੱਪੜੇ ਬਾਜ਼ਾਰ ਨਾਲੋਂ ਬਹੁਤ ਹੀ ਘੱਟ ਰੇਟਾਂ ਤੇ ਮਿਲਦੇ ਹਨ ਅਤੇ ਨਵੇਂ-ਨਵੇਂ ਡਿਜ਼ਾਈਨਾਂ ਦੇ ਵਿੱਚ ਸੂਟਾਂ ਦੀ ਸਿਲਾਈ ਕੀਤੀ ਜਾਂਦੀ ਹੈ। ਪਤਾ ਨੋਟ ਕਰੋ, ਸ਼੍ਰੀ ਰਾਧੇ ਕਲਾਥ ਹਾਊਸ ਅਤੇ ਬੁਟੀਕ, ਨੇੜੇ ਅਮਰ ਕਲੀਨਿਕ, ਡੜਵਾ ਰੋਡ, ਧਾਰੀਵਾਲ। ਵਧੇਰੇ ਜਾਣਕਾਰੀ ਦੇ ਲਈ ਸਕਰੀਨ ਦੇ ਉੱਪਰ ਨੰਬਰ ਦਿੱਤੇ ਗਏ ਹਨ।
ਜੀ, ਅੱਜ ਬਟਾਲਾ ਪੁਲਿਸ ਵੱਲੋਂ ਸਿਟੀ ਪੁਲਿਸ ਦੇ ਵਿੱਚ ਇੱਕ ਮੁਕੱਦਮਾ ਦਰਜ ਸੀਗਾ, ਜਿਹਦੇ ਵਿੱਚ ਅ, ਦੋ ਦਿਨ ਪਹਿਲਾਂ ਹੀ ਤੁਹਾਨੂੰ ਅ, ਪਤਾ ਹੈ ਕਿ ਇੱਥੇ ਇਹਨਾਂ ਨੇ ਪੰਜ ਦੋਸ਼ੀਆਂ ਨੂੰ ਅਰੈਸਟ ਕੀਤਾ ਸੀਗਾ। ਇਹ ਪੰਜ ਦੋਸ਼ੀ ਉਹੀ ਦੋਸ਼ੀ ਨੇ ਜਿਨ੍ਹਾਂ ਨੇ ਰੀਸੈਂਟ ਟਾਈਮਸ ਵਿੱਚ, ਰੀਸੈਂਟ ਇੱਕ ਦੋ ਮਹੀਨੇ ਦੇ ਅੰਦਰ ਇੱਥੇ ਅ, ਪੰਜ ਵਾਰਦਾਤਾਂ ਨੂੰ ਅੰਜਾਮ ਦਿੱਤਾ, ਜਿਹਦੇ ਵਿੱਚ ਇਹਨਾਂ ਨੇ ਗੋਲੀਆਂ ਚਲਾਈਆਂ ਸੀਗੀਆਂ। ਗ੍ਰੰਥਗੜ੍ਹ ਵਿੱਚ ਇਹਨਾਂ ਨੇ ਗੋਲੀ ਚਲਾਈ ਸੀਗੀ, ਇਹਨਾਂ ਨੇ ਫਿਰ ਸ਼ੇਰਪੁਰ ਅ, ਪਿੰਡ ਵਿੱਚ ਗੋਲੀ ਚਲਾਈ ਸੀਗੀ। ਇਸ ਤੋਂ ਬਾਅਦ ਐਸਐਲ ਬਾਵਾ ਕਾਲਜ, ਉੱਥੇ ਦਿਨ ਦਿਹਾੜੇ ਇਹਨੇ ਜਿਹੜੇ ਅ, ਲੜ- ਲੜਕੇ ਸੀਗੇ, ਇਹਨਾਂ ਨੇ ਗੈਂਗ ਵਾਰ ਕੀਤੀ ਤੇ ਦਿਨ ਦਿਹਾੜੇ ਅ, ਗੋਲੀਆਂ ਚਲਾਈਆਂ, ਜਿਹਦੇ ਨਾਲ ਬਟਾਲਾ ਸ਼ਹਿਰ ਵਿੱਚ ਬਹੁਤ ਹੀ ਸਹਿਮ ਦਾ ਮਾਹੌਲ ਅ, ਪੈਦਾ ਹੋ ਗਿਆ ਸੀਗਾ। ਇਸ ਤੋਂ ਬਾਅਦ ਇਹਨਾਂ ਨੇ ਰੀਸੈਂਟਲੀ ਫਿਰ ਗਾਂਧੀ ਕੈਂਪ ਦੇ ਵਿੱਚ ਇਹਨਾਂ ਨੇ ਗੋਲੀ ਚਲਾਈ, ਜਿੱਥੇ ਤਿੰਨ ਜਣੇ ਇੰਜਰਡ ਹੋਏ ਸੀ। ਮੈਂ ਦੱਸਣਾ ਚਾਹਾਂਗਾ ਕਿ ਇਹ ਦੋ ਗਰੁੱਪ ਸੀਗੇ, ਅ, ਇੱਕ ਤੇ ਰਾਹੁਲ ਦਾਤਰ ਤੇ ਅਮਰ ਆਂਡੇ ਦਾ ਗਰੁੱਪ ਸੀਗਾ ਤੇ ਦੂਜੇ ਪਾਸੇ ਸਾਜਨ ਲੌਂਡੇ ਦਾ ਗਰੁੱਪ ਸੀਗਾ, ਜੇ ਤਿੰਨੋਂ ਹੀ ਨੋਟੋਰੀਅਸ ਕ੍ਰਿਮੀਨਲਸ ਨੇ ਇੱਥੇ ਅ, ਬਟਾਲਾ ਦੇ। ਤੇ ਇਹਨਾਂ ਦਾ ਹੀ ਜਿਹੜਾ ਰਾਹੁਲ ਦਾਤਰ ਗਰੁੱਪ ਦਾ ਇੱਕ ਮੇਨ ਕਰਿੰਦਾ ਸੀਗਾ, ਮੇਨ ਇਹਨਾਂ ਦਾ ਗੁਰਗਾ ਸੀਗਾ, ਉਹ ਮੋਹਿਤ ਏਲੀਅਸ ਕਾਕਾ, ਅ, ਜੋ ਕਿ ਗਾਂਧੀ ਕੈਂਪ ਦਾ ਰਹਿਣ ਵਾਲਾ ਹੈ। ਇਹ ਅ, ਅੱਜ ਇਹਨੇ ਐਸਐਚਓ ਸਿਟੀ ਸੁਖਜਿੰਦਰ ਹੁਣਾਂ ਨੂੰ ਇਹਨੇ ਇੰਕਸ਼ਾਫ ਕੀਤਾ ਸੀਗਾ ਕਿ ਇੱਥੇ ਥਿੰਦ ਪਿੰਡ ਦੇ ਰਕਬੇ ਦੇ ਵਿੱਚ ਇੱਥੇ ਨਹਿਰ ਕੰਢੇ ਇਹਨੇ ਹੈਰੋਇਨ ਲੁਕਾ ਲੁਕਾ ਕੇ ਰੱਖੀ ਹੋਈ ਹੈ, ਜੋ ਉਸ ਦੀ ਰਿਕਵਰੀ ਵਾਸਤੇ S H O along with D S P city ਇੱਥੇ ਆਏ ਸੀਗੇ। ਜੋ ਇੱਥੇ ਆ ਕੇ ਇਹਨੇ ਪੁਲਿਸ ਨੂੰ ਚਕਮਾ ਦੇ ਕੇ ਇੱਥੇ ਆ ਕੇ ਪਤਾ ਲੱਗਾ ਕਿ ਇੱਥੇ ਹੈਰੋਇਨ ਤੇ ਕੋਈ ਸੀਗੀ ਹੀ ਨਹੀਂ, ਇਹਨੇ ਆਪਣਾ ਪਿਸਟਲ ਲੁਕਾ ਕੇ ਰੱਖਿਆ ਹੋਇਆ ਸੀਗਾ। ਇਹ ਤੀਹ ਬੋਰ ਦਾ ਪਿਸਟਲ ਸੀਗਾ, ਸਟਾਰ ਪਿਸਟਲ। ਇਹਨੇ ਉੱਤੇ ਉੱਤੇ ਹੱਥ ਪਾਇਆ ਤੇ ਇਮੀਡੀਏਟਲੀ ਪੁਲਿਸ ਵੱਲ ਇਹਨੇ ਦੋ ਫਾਇਰ ਕੀਤੇ ਤੇ ਭੱਜਣ ਦੀ ਕੋਸ਼ਿਸ਼ ਕੀਤੀ।
ਅ, ਜਵਾਬੀ ਫਾਇਰ ਵਿੱਚ ਪੁਲਿਸ ਨੇ ਆਪਣਾ ਸੈਲਫ ਡਿਫੈਂਸ ਕਰਦੇ ਹੋਏ ਇੱਕ ਫਾਇਰ ਇਹਦੇ ਵੱਲ ਕੀਤਾ, ਜੋ ਇਹਦੇ ਸੱਜੀ ਲੱਤ ਤੇ ਲੱਗਾ ਤੇ ਉਸ ਤੋਂ ਬਾਅਦ ਇਹ ਮੌਕੇ ਤੇ ਡਿੱਗ ਗਿਆ ਤੇ ਪੁਲਿਸ ਨੇ ਇਹਨੂੰ ਕਾਬੂ ਕਰ ਲਿਆ। ਕਾਬੂ ਕਰਨ ਤੋਂ ਬਾਅਦ ਬੀਇੰਗ ਇੰਜਰਡ ਇਹਨੂੰ ਸਿਵਲ ਹਸਪੀਟਲ ਪਹੁੰਚਾਇਆ ਗਿਆ ਤੇ ਅਗਲੀ ਤਫਤੀਸ਼ ਜਾਰੀ ਹੈ।
ਇਹ ਦੋਨਾਂ ਗੈਂਗਾਂ ਦੇ ਬਾਰੇ ਜਿਹੜਾ ਤੁਸੀਂ ਦੱਸਿਆ, ਇਹਨਾਂ ਦੇ ਕਿੰਨੇ ਹੁਣ ਤੱਕ ਮੈਂਬਰ ਤੁਸੀਂ ਕਾਬੂ ਕਰ ਲਏ?
ਜੀ, ਹੁਣ ਤੱਕ ਰੀਸੈਂਟਲੀ ਜਿਹੜੇ ਨੇ ਪੰਜ ਮੈਂਬਰ ਇਹਨਾਂ ਦੇ ਰੀਸੈਂਟਲੀ ਇਹਨਾਂ ਨੇ ਸਿਟੀ ਪੁਲਿਸ ਨੇ ਅੰਡਰ ਦਾ ਜਿਹੜੀ ਟੀਮ ਸੀਗੀ, ਇਹਨੂੰ ਡੀਐਸਪੀ ਸਿਟੀ ਸੰਜੀਵ ਜੀ ਲੀਡ ਕਰ ਰਹੇ ਸੀ, ਨਾਲ ਸਾਡੇ ਸੀਆਈਏ ਇੰਚਾਰਜ ਸੀਗੇ, ਨਾਲ ਐਸਐਚਓ ਸਿਟੀ ਸੀਗੇ। ਇਹਨਾਂ ਨੇ ਪੰਜ ਮੈਂਬਰ ਗ੍ਰਿਫਤਾਰ ਕਰ ਰਹੇ ਸੀਗੇ ਤੇ ਮੇਨ ਉਹਨਾਂ ਦਾ ਇਹੀ ਅ, ਜਿਹੜਾ ਅ, ਮੋਹਿਤ ਏਲੀਅਸ ਕਾਕਾ, ਇਹ- ਇਹਦੀ ਕ੍ਰਿਮੀਨਲ ਹਿਸਟਰੀ ਹੈ। ਇਹਦੇ ਉੱਤੇ ਦੋ ਹਜ਼ਾਰ ਤੇਈ ਦੇ ਵਿੱਚ ਪੀਐਸ ਵੇਰਕਾ ਅੰਮ੍ਰਿਤਸਰ ਸਿਟੀ ਤੇ ਪੀਐਸ ਸਿਵਲ ਲਾਈਨ ਅੰਮ੍ਰਿਤਸਰ ਸਿਟੀ, ਇਹਦੇ ਉੱਤੇ ਦੋ ਮੁਕੱਦਮੇ ਦਰਜ ਨੇ। ਉਹ ਵੀ ਲੁੱਟ ਖੋਹ ਦੇ ਮੁਕੱਦਮੇ ਦਰਜ ਸੀਗੇ। ਦੋ ਸਾਲ ਤੋਂ ਇਹ ਜੇਲ੍ਹ ਵਿੱਚ ਸੀਗਾ ਤੇ ਇਸੇ ਸਾਲ ਹੀ ਜੇਲ੍ਹ ਵਿੱਚੋਂ ਬਾਹਰ ਆਇਆ, ਬੇਲ ਤੇ ਬਾਹਰ ਆਇਆ ਤੇ ਆਉਂਦੇ ਸਾਰ ਹੀ ਇਹਨੇ ਫਿਰ ਬਟਾਲੇ ਦੇ ਵਿੱਚ ਇਹ ਗੋਲੀਬਾਰੀ ਦਾ ਜਿਹੜਾ ਸਿਲਸਿਲਾ ਸੀਗਾ, ਉਹ ਸ਼ੁਰੂ ਕਰ ਦਿੱਤਾ ਸੀਗਾ। ਸੋ ਬਟਾਲਾ ਪੁਲਿਸ ਨੇ ਪਹਿਲਾਂ ਤੇ ਇਹਨੂੰ ਅਰੈਸਟ ਕਰਕੇ ਤੇ ਅੱਜ ਅ, ਚਲੋ ਆਏ ਹੈਰੋਇਨ ਦੀ ਰਿਕਵਰੀ ਵਾਸਤੇ, ਬਟ ਜਦੋਂ ਇਹਨੇ ਪੁਲਿਸ ਦੇ ਉੱਤੇ ਫਾਇਰ ਕੀਤਾ ਤੇ ਸੈਲਫ ਡਿਫੈਂਸ ਵਿੱਚ ਪੁਲਿਸ ਵੱਲੋਂ ਇਹਦੇ ਉੱਤੇ ਫਾਇਰ ਕੀਤਾ ਗਿਆ।
ਕਿੰਨੇ ਫਾਇਰ ਹੋਏ ਟੋਟਲ ਸਰ?
ਅ, ਜੀ, ਇਹਦੇ ਵੱਲੋਂ ਦੋ ਫਾਇਰ ਪੁਲਿਸ ਪਾਰਟੀ ਤੇ ਕੀਤੇ ਗਏ ਤੇ ਜਵਾਬੀ ਅ, ਕਾਰਵਾਈ ਦੇ ਵਿੱਚ ਜਿਹੜੀ ਸੈਲਫ ਡਿਫੈਂਸ ਵਿੱਚ ਪੁਲਿਸ ਵੱਲੋਂ ਇੱਕ ਫਾਇਰ ਕੀਤਾ ਗਿਆ, ਜੋ ਇਹਦੀ ਲੱਤ ਤੇ ਲੱਗਾ।
ਜੀ ਬਿਲਕੁਲ, ਉਮਰ ਜਿਸ ਤਰੀਕੇ ਨਾਲ ਛੋਟੀ, ਕਾਰਨਾਮੇ ਵੱਡੇ।
ਅ, ਕਹਿ ਸਕਦੇ ਹਾਂ ਜੀ, ਬਟ ਹੁਣ ਅ, ਇਸੇ ਉਮਰ ਦੇ ਵਿੱਚ ਜ- ਜਿਹੜੇ ਆਮ ਤੌਰ ਤੇ ਦੇਖਿਆ ਦੋਸ਼ੀ ਟ੍ਰਿਗਰ ਫ੍ਰੈਂਡਲੀ ਹੁੰਦੇ ਨੇ, ਸੋ ਇਹ ਵੀ ਟ੍ਰਿਗਰ ਫ੍ਰੈਂਡਲੀ ਸੀਗਾ। ਜਦੋਂ ਵੀ ਇਹਦੇ ਕੋਲ ਅ, ਜਦੋਂ ਵੈਪਨ ਸੀਗਾ ਤੇ ਇਹਨੇ ਅ, ਲਗਾਤਾਰ ਹੀ ਪਿਛਲੇ ਅ, ਮਹੀਨੇ ਡੇਢ ਮਹੀਨੇ ਦੇ ਅੰਦਰ ਅ, ਚਾਰ ਪੰਜ ਵਾਰਦਾਤਾਂ ਨੂੰ ਅੰਜਾਮ ਦਿੱਤਾ ਤੇ ਹਰ ਜਗ੍ਹਾ ਹੀ ਇਹਨੇ ਅ, ਜਿਹੜੀ ਫਾਇਰ ਕੀਤਾ। ਐਸਐਲ ਭਵਨ ਜਿਹੜਾ, ਐਸਐਲ ਬਾਵਾ ਕਾਲਜ ਜਿਹੜਾ ਹੈ, ਉੱਥੇ ਦਿਨ ਦਿਹਾੜੇ ਇਹਨਾਂ ਨੇ ਦੋ ਜਿਹੜੇ ਗਰੁੱਪ ਸੀਗੇ, ਉਹਨਾਂ ਵੱਲੋਂ ਸਿੱਧੇ ਫਾਇਰ ਕੀਤੇ ਗਏ। ਚਲੋ ਉਹਦੇ ਵਿੱਚ ਕੋਈ ਰੱਬ ਵੱਲੋਂ ਕੋਈ ਇੰਜਰਡ ਨਹੀਂ ਹੋਇਆ, ਬਟ ਜਦੋਂ ਇਹਨੇ ਗਾਂਧੀ ਕੈਂਪ ਦੇ ਵਿੱਚ ਫਾਇਰ ਕੀਤੇ ਤਾਂ ਉੱਥੇ ਤਿੰਨ ਜਣੇ ਇੰਜਰਡ ਵੀ ਹੋਏ ਸੀਗੇ।
ਬਿਲਕੁਲ।
ਸਰ, ਜਦੋਂ ਵੀ ਇਸ ਤਰੀਕੇ ਦੇ ਕਿਸੇ ਗੈਂਗਸਟਰ ਨੂੰ ਕਾਬੂ ਕੀਤਾ ਜਾਂਦਾ, ਜਦੋਂ ਰਿਕਵਰੀ ਵਾਸਤੇ ਉਹਨੂੰ ਲੈ ਕੇ ਜਾਇਆ ਜਾਂਦਾ ਤੇ ਅ, ਉੱਥੇ ਮੁਕਾਬਲਾ ਬਣ ਜਾਂਦਾ, ਉਹ ਪੁਲਿਸ ਦੇ ਉੱਤੇ ਗੋਲੀ ਚਲਾ ਦਿੰਦਾ। ਕਿਹਦੀ ਨਾਕਾਮੀ ਸਮਝੀਏ ਜਾਂ ਫਿਰ ਕਿਹਦੀ ਚੁਸਤੀ ਸਮਝੀਏ?
ਨਹੀਂ ਨਹੀਂ, ਨਾਕਾਮੀ ਨਹੀਂ ਇਹਨੂੰ ਜਾਂ ਚੁਸਤੀ ਨਹੀਂ ਸਮਝ ਸਕਦੇ। ਇਸ ਵਾਰੀ ਤੇ ਇਹ ਗੱਲ ਸੀਗਾ ਨਾ ਕਿ ਇਹਨੇ ਪਹਿਲੋਂ ਹੀ ਪੁਲਿਸ ਨੂੰ ਚਕਮਾ ਦੇ ਦਿੱਤਾ ਕਿ ਇਹਨੇ ਹੈਰੋਇਨ ਦੀ ਰਿਕਵਰੀ ਵਾਸਤੇ ਇੱਥੇ ਦੱਸ ਕੇ ਆਇਆ ਸੀਗਾ ਤੇ ਹੈਰੋਇਨ ਦੀ ਰਿਕਵਰੀ ਵਾਸਤੇ ਅ, ਜਦੋਂ ਆਇਆ, ਪੁਲਿਸ ਨੂੰ ਇਸ ਗੱਲ ਦਾ ਪਤਾ ਹੀ ਨਹੀਂ ਸੀਗਾ ਕਿ ਅੱਗੇ ਇਹਦੇ ਕੋਲ ਵੈਪਨ ਵੀ ਹੋ ਸਕਦਾ ਹੈ। ਸੋ ਇਹ ਕਿਉਂਕਿ ਪਹਿਲੋਂ ਵੀ ਇਹਦੇ ਉੱਤੇ ਦੋ ਅ, ਮੁਕੱਦਮੇ ਦਰਜ ਨੇ, ਲੁੱਟ ਖੋਹ ਦੇ ਮੁਕੱਦਮੇ ਦਰਜ ਸੀਗੇ, ਜੇਲੇ ਟਾਈਮ ਲਾ ਆਇਆ, ਫਿਰ ਜਿਹੜੇ ਨਟੋਰੀਅਸ ਕ੍ਰਿਮੀਨਲਸ ਨੇ ਉਹਨਾਂ ਨਾਲ ਤਾਲਮੇਲ ਹੈਗਾ। ਹੋ ਸਕਦਾ ਹੈ ਉਹਨਾਂ ਨੇ ਦੱਸਿਆ ਹੋਵੇ ਕਿ ਇਸ ਤਰੀਕੇ ਦੇ ਨਾਲ ਜਦੋਂ ਹੈਰੋਇਨ ਦੀ ਰਿਕਵਰੀ ਬੋਲ ਕੇ ਜਾਵਾਂਗੇ ਤੇ ਉੱਥੇ ਜਾ ਕੇ ਵੈਪਨ ਹੋਏਗਾ, ਤੇ ਪੁਲਿਸ ਨੂੰ ਇੱਕ ਚਕਮਾ ਦੇਣ ਦੀ ਕੋਸ਼ਿਸ਼ ਕੀਤੀ ਇਹਨੇ। ਬਟ ਫਿਰ ਵੀ ਜਿਹੜਾ ਹੈਗਾ ਪੁਲਿਸ ਨੇ ਬੜੀ ਮੁਸਤੈਦੀ ਅ, ਦਿਖਾਉਂਦੇ ਹੋਏ ਇਮੀਡੀਏਟਲੀ ਆਪਣਾ ਪਹਿਲਾਂ ਤਾਂ ਸੈਲਫ ਡਿਫੈਂਸ ਵਿੱਚ ਫਾਇਰ ਕੀਤਾ ਤੇ ਉਸ ਤੋਂ ਬਾਅਦ ਇਹਨੂੰ ਨਾਲ ਦੀ ਨਾਲ ਕਾਬੂ ਕਰਕੇ ਇਹਨੂੰ ਸਿਵਲ ਹਸਪੀਟਲ ਬਟਾਲਾ ਪਹੁੰਚਾ ਦਿੱਤਾ ਗਿਆ।